ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਇੱਕ ਰਚਨਾ, ਇੱਕ ਪਿੰਡ ਦਾ ਵਸਣਾ ਤੇ ਉਜੜਨਾ। ਮੇਰਾ ਬਚਪਨ ਤਰਨ ਤਾਰਨ ਵਿੱਚ ਅੰਮ੍ਰਿਤਸਰ ਵੱਲ ਜਾਂਦੀ ਸੜਕ ਤੇ ਇੱਕ ਕਿਰਾਏ ਦੇ ਘਰ ਵਿੱਚ ਗੁਜ਼ਰਿਆ ਸੀ। ਉਸ ਘਰ ਵਿੱਚ ਮੇਰੀ ਵੱਡੀ ਮਾਸੀ ਦੀਆਂ ਦੋ ਲੜਕੀਆਂ ਤਰਨ ਤਾਰਨ ਦੇ ਜੰਡਿਆਲਾ ਰੋਡ ਤੇ ਸਥਿਤ ਸਕੂਲ, ਜੋ ਉਸ ਵੇਲੇ ਹਾਈ ਸਕੂਲ ਸੀ, ਵਿੱਚ ਪੜ੍ਹਦੀਆਂ ਸਨ। ਉਹਨਾਂ ਦੇ ਮਾਂ-ਬਾਪ ਯਾਨੀ ਮੇਰੀ ਮਾਸੀ ਤੇ ਮਾਸੜ ਝਾਮਾ ਰਾਏ ਪਿੰਡ ਵਿੱਚ ਸਨ। ਉਹਨਾਂ ਨੇ ਹੀ ਇਹ ਮਕਾਨ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਕਿਰਾਏ ਤੇ ਲਿਆ ਸੀ ਤੇ ਆਪਣੇ ਬੱਚਿਆਂ ਕੋਲ ਰਹਿਣ ਵਾਸਤੇ ਮੇਰੀ ਨਾਨੀ ਨੂੰ ਪਿੰਡ ਤੋਂ ਤਰਨ ਤਾਰਨ ਆਉਣ ਵਾਸਤੇ ਮਨਾ ਲਿਆ ਹੋਇਆ ਸੀ। ਨਾਨੀ ਨੇ ਮੇਰੇ ਬਚਪਨ ਤੋਂ ਹੀ ਮੈਨੂੰ ਆਪਣੇ ਨਾਲ ਰੱਖਿਆ ਸੀ, ਸੋ ਮੈਂ ਵੀ ਹੋਸ਼ ਸੰਭਾਲਣ ਦੇ ਵੇਲੇ ਤੋਂ ਹੀ ਇਸੇ ਘਰ ਵਿੱਚ ਰਹੀ। ਵਿੱਚ ਵਿਚਾਲੇ ਆਪਣੀ ਨਾਨੀ ਨਾਲ ਮੇਰਾ ਆਉਣਾ ਜਾਣਾ ਵੀ ਮਾਸੀ ਦੇ ਪਿੰਡ ਬਣਿਆ ਰਹਿੰਦਾ ਰਿਹਾ ਸੀ। ਉਹ ਪਿੰਡ ਕੁਝ ਪਰਿਵਾਰਾਂ ਨੇ ਹੀ ਵਸਾਇਆ ਸੀ ਤੇ ਉਸ ਦਾ ਨਾਂ ਆਪਣੇ ਜੱਦੀ ਪਿੰਡ ਜਾਮ ਰਾਏ ਦੇ ਨਾਂ ਤੇ ਜਾਮਾ ਰਾਏ ਖੁਰਦ ਰੱਖ ਲਿਆ ਸੀ। ਇਹ ਪਿੰਡ ਜਾਮਾ ਰਾਏ ਖੁਰਦ, ਜਿਸ ਨੂੰ ਅਸੀਂ ਸਾਰੇ ਤੇ ਬਾਕੀ ਸਾਰੇ ਲੋਕ ਵੀ ਹਾਤਾ ਹੀ ਕਹਿੰਦੇ ਸਨ, ਇਹ ਤਰਨ ਤਾਰਨ ਤੋਂ ਸੱਤ ਮੀਲ ਦੂਰ ਗੋਇੰਦਵਾਲ ਵਾਲੀ ਸੜਕ ਉੱਤੇ ਸੀ। ਜਾਮਾ ਰਾਏ ਖੁਰਦ ਨਾਮ ਤਾਂ ਸੜਕ ਉਤਲੀ ਇੱਕ ਟਾਹਲੀ ਤੇ ਟੰਗੇ ਨਿੱਕੇ ਜਿਹੇ ਬੋਰਡ ਤੱਕ ਹੀ ਸੀਮਤ ਸੀ। ਆਮ ਤੌਰ ਤੇ ਬੋਲਣ ਨੂੰ ਉਹ ਹਾਤਾ ਹੀ ਸੀ। ਬੱਸ ਤੋਂ ਉਤਰਨ ਵਾਸਤੇ ਵੀ ਟਿਕਟ ਹਾਤੇ ਜਾਣਾ ਕਹਿ ਕੇ ਹੀ ਮਿਲ ਜਾਂਦੀ ਸੀ। ਇਹ ਸ਼ਬਦ ਆਹਾਤਾ ਦੀ ਸਾਡੇ ਆਮ ਪੰਜਾਬੀ ਉਚਾਰਨ ਦੀ ਕਿਸੇ ਸ਼ਬਦ ਦੇ ਸ਼ੁਰੂ ਵਿੱਚ ਆਉਂਦੇ ਆ ਜਾਂ ਹਾ ਨੂੰ ਬੋਲਣ ਲੱਗਿਆਂ ਗਾਇਬ ਕਰ ਦੇਣ ਵਾਲੀ ਆਦਤ ਦੇ ਕਾਰਨ ਹੀ ਸੀ। ਸੜਕ ਦੇ ਸੱਜੇ ਪਾਸੇ ਠੀਕ ਸਾਹਮਣੇ ਪਿੰਡ ਵੇਈਂ ਪੂਈ ਹੈ ਤੇ ਖੱਬੇ ਪਾਸੇ ਮਿੰਨੀ ਪਿੰਡ ਵਸਾਇਆ ਗਿਆ ਸੀ। ਇਸ ਨੂੰ ਵਸਾਉਣ ਵਾਲੇ ਜਾਮਾ ਰਾਏ ਪਿੰਡ ਦੇ ਹੀ ਕੁਝ ਪੜ੍ਹੇ ਲਿਖੇ ਤੇ ਰਿਟਾਇਰ ਹੋਏ ਅਫਸਰ ਸਨ। ਇਹ ਪਿੰਡ ਹਾਤਾ ਜਾਂ ਆਹਾਤਾ ਦੇਸ਼ ਦੀ ਵੰਡ ਦੇ ਬਾਅਦ ਤੋਂ ਹੀ ਜੋੜਿਆ ਗਿਆ ਸੀ। ਮੇਰੀ ਉਮਰ ਤਾਂ ਇਸ ਵੇਲੇ ਬਹੁਤ ਛੋਟੀ ਸੀ। ਮਾਸੀ ਦੀ ਵੱਡੀ ਲੜਕੀ, ਜੋ ਹੁਣ ਸਤਾਸੀ ਕੁ ਸਾਲ ਦੀ ਹੈ, ਦੀਆਂ ਯਾਦਾਂ ਨੂੰ ਕੁਰੇਦ ਕੇ ਇਹ ਵੇਰਵੇ ਇਕੱਠੇ ਹੋ ਸਕੇ ਹਨ। ਮੇਰੇ ਮਾਸੜ ਜੀ ਫੌਜ ਵਿੱਚੋਂ ਰਿਟਾਇਰ ਹੋ ਕੇ ਆਏ ਕਪਤਾਨ ਸਨ। ਉਹ ਆਪਣੇ ਬਾਪ ਦੇ ਇਕੱਲੇ ਲੜਕੇ ਸਨ। ਉਹਨਾਂ ਦੇ ਚਾਚਿਆਂ ਤਾਇਆਂ ਦੇ ਛੇ ਲੜਕੇ ਤੇ ਸੱਤਵੇਂ ਮਾਸੜ ਜੀ ਨਰੈਣ ਸਿੰਘ ਦਾ ਸਾਂਝਾ ਸੁਪਨਾ ਸੀ ਇਹ ਹਾਤਾ। ਮਾਸੜ ਜੀ ਕਪਤਾਨ ਨਰੈਣ ਸਿੰਘ ਦਾ ਇੱਕ ਵਿਆਹ ਪਹਿਲਾਂ ਵੀ ਹੋਇਆ ਸੀ ਤੇ ਉਹਨਾਂ ਦੀ ਪਤਨੀ ਤਿੰਨ ਲੜਕੀਆਂ ਤੇ ਇੱਕ ਲੜਕੇ ਨੂੰ ਜਨਮ ਦੇ ਕੇ ਗੁਜ਼ਰ ਚੁੱਕੀ ਸੀ। ਫਿਰ ਉਹਨਾਂ ਦਾ ਵਿਆਹ ਮੇਰੀ ਮਾਸੀ ਨਾਲ ਹੋਇਆ ਸੀ। ਮਿਲੀ ਜਾਣਕਾਰੀ ਅਨੁਸਾਰ ਪਹਿਲੇ ਵਿਆਹ ਵਿਚਲੇ ਉਹਨਾਂ ਦੇ ਸਾਲੇ ਨੂੰ ਸਹਾਰਨਪੁਰ ਵਾਲੀ ਕਿਸੇ ਰਾਣੀ ਨੇ ਆਪਣਾ ਮੁਤਵੰਨਾ ਬਣਾਇਆ ਹੋਇਆ ਸੀ। ਰਾਣੀ ਦੀਆਂ ਆਪਣੀਆਂ ਦੋ ਧੀਆਂ ਹੀ ਸਨ। ਉਦੋਂ ਕੁੜੀਆਂ ਦੇ ਨਾਮ ਜ਼ਮੀਨ ਨਹੀਂ ਸੀ ਲੱਗਦੀ, ਸੋ ਉਸ ਮੁਤਵੰਨੇ ਦੇ ਨਾਮ ਹੀ ਛੇ ਸੌ ਏਕੜ ਜ਼ਮੀਨ ਸੀ। ਉਹ ਖਾਣ ਪੀਣ ਵਾਲਾ ਐਸ਼ਪ੍ਰਸਤ ਬੰਦਾ ਸੀ। ਕੈਪਟਨ ਨਰੈਣ ਸਿੰਘ ਦੇ ਚਾਚੇ ਤਾਏ ਦੇ ਪੁੱਤਰਾਂ ਨੇ ਉਹਨਾਂ ਨੂੰ ਮਨਾਇਆ ਕਿ ਇਹ ਜ਼ਮੀਨ ਤਾਂ ਮੁਤਵੰਨੇ ਅਰਥਾਤ ਉਹਨਾਂ ਦੇ ਸਾਲੇ ਨੇ ਖਾ ਪੀ ਹੀ ਛੱਡਣੀ ਹੈ, ਕਿਉਂ ਨਾ ਆਪਾਂ ਸਾਰੇ ਰਲ ਮਿਲ ਕੇ ਸੌਦਾ ਕਰ ਲਈਏ। ਗੱਲ ਤੁਰੀ ਤੇ ਸਿਰੇ ਵੀ ਚੜ੍ਹੀ ਤੇ ਜਾਮਾ ਰਾਈਏ ਇਸ ਜ਼ਮੀਨ ਦੇ ਮਾਲਕ ਬਣ ਗਏ। ਭਾਈਵਾਲਾਂ ਵਿੱਚ ਕੈਪਟਨ ਨਰੈਣ ਸਿੰਘ ਦੇ ਨਾਲ ਇੱਕ ਰਿਟਾਇਰਡ ਸੈਸ਼ਨ ਜੱਜ ਕਰਤਾਰ ਸਿੰਘ, ਰਿਟਾਇਰਡ ਐਸਐਸਪੀ ਕਰਮ ਸਿੰਘ, ਹਜ਼ਾਰਾ ਸਿੰਘ, ਚੰਚਲ ਸਿੰਘ ਤੇ ਰਛਪਾਲ ਸਿੰਘ ਸਨ।
ਇਹਨਾਂ ਦਾ ਇੱਕ ਭਰਾ ਹਰਬੰਸ ਸਿੰਘ ਜਾਮਾ ਰਾਏ ਪਿੰਡ ਹੀ ਰਹਿੰਦਾ ਸੀ ਤੇ ਸਾਰੇ ਭਰਾਵਾਂ ਦੀ ਉੱਥੋਂ ਦੀ ਜ਼ਮੀਨ ਸੰਭਾਲਦਾ ਤੇ ਨਾਲ ਹੀ ਸਾਰੇ ਭਰਾਵਾਂ ਦੇ ਆਏ ਗਏ ਪਰਿਵਾਰਾਂ ਦੇ ਜੀਆਂ ਦੀ ਵੀ ਪਿੰਡ ਗਿਆਂ ਤੋਂ ਸਾਂਭ ਸੰਭਾਲ ਕਰਦਾ ਸੀ। ਉਹ ਸ਼੍ਰੋਮਣੀ ਕਮੇਟੀ ਵਿੱਚ ਵੀ ਕਿਸੇ ਚੰਗੇ ਅਹੁਦੇ ਤੇ ਰਹਿ ਚੁੱਕਾ ਸੀ। ਉਸ ਦਾ ਪੁੱਤਰ ਲਖਵੀਰ ਸਿੰਘ ਆਪਣੇ ਪਰਿਵਾਰ ਸਮੇਤ ਹਾਤੇ ਹੀ ਰਹਿੰਦਾ ਸੀ। ਹਾਤੇ ਦੀ ਆਬਾਦੀ ਗੋਇੰਦਵਾਲ ਜਾਂਦੀ ਸੜਕ ਤੋਂ ਥੋੜ੍ਹੇ ਹੀ ਫਾਸਲੇ ਤੇ ਸਥਿਤ ਸੀ। ਇਸ ਦੇ ਅੰਦਰ ਦਾਖਲ ਹੋਣ ਵਾਸਤੇ ਕਾਫੀ ਵੱਡੀ ਪੱਕੀ ਡਿਉਢੀ ਸੀ ਤੇ ਚਾਰ ਚੁਫੇਰੇ ਕੱਚੀ ਮਿੱਟੀ ਦੀ ਉੱਚੀ ਤੇ ਚੌੜੀ ਕੰਧ ਸੀ। ਅੰਦਾਜ਼ਨ ਅੱਠ ਤੋਂ ਦਸ ਏਕੜ ਦਾ ਚੌਰਸ ਏਰੀਆ ਹੋਵੇਗਾ ਜੋ ਵਲਿਆ ਹੋਇਆ ਸੀ। ਐਨ ਵਿਚਕਾਰ ਕੈਪਟਨ ਨਰੈਣ ਸਿੰਘ ਦਾ ਘਰ ਤੇ ਪਾਸਿਆਂ ਵੱਲ ਕਾਫੀ ਫਾਸਲਾ ਛੱਡ ਛੱਡ ਕੇ ਹੋਰ ਸਾਰੇ ਪਰਿਵਾਰਾਂ ਦੇ ਘਰ ਸਨ। ਚਾਰ ਦੀਵਾਰੀ ਦੇ ਨਾਲ ਨਾਲ ਵੱਖ-ਵੱਖ ਕੰਮ ਕਰਨ ਕਰਾਉਣ ਵਾਲੇ ਪਰਿਵਾਰ ਵਸਾਏ ਹੋਏ ਸਨ। ਮੇਰੇ ਬਚਪਨ ਦੇ ਚੇਤਿਆਂ ਮੁਤਾਬਕ ਇਸ ਪਿੰਡ ਦਾ ਇੱਕ ਮਿਸਤਰੀ ਸੀ ਮੋਹਨ ਸਿੰਘ। ਉਸ ਦਾ ਪਰਿਵਾਰ ਵੀ ਨਾਲ ਸੀ। ਬਾਅਦ ਵਿੱਚ ਸ਼ਾਇਰ ਪਰਮਿੰਦਰਜੀਤ ਨੇ ਇੱਕ ਵਾਰ ਦੱਸਿਆ ਸੀ ਕਿ ਉਹ ਉਸ ਦਾ ਮਾਸੜ ਸੀ। ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਕੰਮ ਕਰਨ ਵਾਲੇ ਹੋਰ ਕਾਮੇ ਵੀ ਪਰਿਵਾਰਾਂ ਸਮੇਤ ਰਹਿੰਦੇ ਸਨ। ਚਾਰ ਚੁਫੇਰੇ ਸਾਰਿਆਂ ਦੀਆਂ ਪੈਲੀਆਂ ਸਨ ਤੇ ਵਿਚਕਾਰ ਸਭ ਦੇ ਘਰ। ਸੈਸ਼ਨ ਜੱਜ ਕਰਤਾਰ ਸਿੰਘ ਦਾ ਦੋ ਮੰਜ਼ਲਾ ਘਰ ਪੱਕਾ ਸੀ। ਹਾਤੇ ਅੰਦਰ ਜਾਣ ਵਾਲੀ ਡਿਊਟੀ ਦੇ ਦੋਵੇਂ ਪਾਸੇ ਪੱਕੇ ਕਮਰਿਆਂ ਵਾਲੇ ਘਰ ਸਨ। ਮੇਰੀ ਮਾਸੀ ਦੇ ਘਰ ਦੇ ਕੁਝ ਹਿੱਸੇ ਪੱਕੇ ਤੇ ਕੁਝ ਕਮਰੇ ਕੱਚੇ ਵੀ ਸਨ। ਬਹੁਤਾ ਬਹਿਣ ਖਲੋਣ ਵਾਲੇ ਹਿੱਸੇ ਵਿੱਚ ਚੌੜੀਆਂ ਕੰਧਾਂ ਵਾਲੇ ਦੋ ਵੱਡੇ ਵੱਡੇ ਕਮਰੇ ਪੱਕੇ ਸਨ, ਪਰ ਬਾਹਰੋਂ ਮਿੱਟੀ ਨਾਲ ਚੰਗੀ ਤਰ੍ਹਾਂ ਲਿੰਬੇ ਹੋਏ ਸਨ। ਉਹਨਾਂ ਵਿੱਚ ਛੱਤ ਨਾਲ ਇੱਕ ਰੱਸੀ ਨਾਲ ਖਿੱਚਣ ਵਾਲਾ ਵੱਡਾ ਸਾਰਾ ਪੱਖਾ ਟੰਗਿਆ ਹੋਇਆ ਹੁੰਦਾ ਸੀ। ਗਰਮੀਆਂ ਵਿੱਚ ਕਿਸੇ ਨਾ ਕਿਸੇ ਕਾਮੇ ਨੂੰ ਉਸ ਪੱਖੇ ਦੀ ਰੱਸੀ ਖਿੱਚਣ ਵਾਸਤੇ ਸੱਦ ਲਿਆ ਜਾਂਦਾ ਸੀ। ਬਿਜਲੀ ਆਉਣ ਤੋਂ ਪਹਿਲਾਂ ਲੈਂਪ ਤੇ ਲਾਲਟਨਾਂ ਹੀ ਰਾਤਾਂ ਨੂੰ ਚਾਨਣ ਦਾ ਸਾਧਨ ਸਨ, ਪਰ ਜਲਦੀ ਹੀ ਇੱਥੇ ਬਿਜਲੀ ਦੇ ਬੱਲਬ ਜਗਣ ਲੱਗ ਪਏ ਸਨ। ਮਾਸੀ ਦੇ ਘਰ ਦੇ ਅੰਦਰ ਪੈਲੀਆਂ ਦੇ ਨਾਲ ਲੱਗਦੇ ਪਾਸੇ ਪਾਣੀ ਵਾਲੀ ਮੋਟਰ ਲੱਗੀ ਹੋਈ ਸੀ ਤੇ ਨਾਲ ਹੀ ਗੁਸਲਖਾਨਾ ਸੀ। ਹਾਤੇ ਦੀ ਵੱਡੀ ਡਿਊਟੀ ਦੇ ਸਾਹਮਣੇ ਸਾਂਝੇ ਵਿਹੜੇ ਵਿੱਚ ਇੱਕ ਵਿਸ਼ਾਲ ਬੋਹੜ ਸੀ, ਜਿਸ ਦੀਆਂ ਲੰਮੀਆਂ ਹਵਾਈ ਜੜ੍ਹਾਂ ਚਾਰ ਚੁਫੇਰੇ ਲਮਕਦੀਆਂ ਸਨ। ਇਸ ਦੇ ਥੱਲੇ ਗਰਮੀਆਂ ਦੀ ਦੁਪਹਿਰ ਨੂੰ ਸਾਰੇ ਪਰਿਵਾਰਾਂ ਦੇ ਪਸ਼ੂ ਬੱਝੇ ਰਹਿੰਦੇ ਤੇ ਕਿਸੇ ਕਾਮੇ ਦਾ ਬਜ਼ੁਰਗ ਪਿਓ ਵੀ ਮੰਜਾ ਡਾਹ ਕੇ ਛਾਵੇਂ ਪਿਆ ਰਹਿੰਦਾ ਸੀ। ਲੋੜ ਦਾ ਨਿੱਕਾ ਮੋਟਾ ਸਮਾਨ ਸੜਕ ਦੇ ਦੂਜੇ ਪਾਸੇ ਵਸਦੇ ਪਿੰਡ ਵੇਈਂ ਪੂਈ ਤੋਂ ਮੰਗਵਾਇਆ ਜਾਂਦਾ ਤੇ ਜੋ ਪਿੰਡੋਂ ਨਾ ਮਿਲ ਸਕਦਾ ਹੋਵੇ ਉਸ ਵਾਸਤੇ ਤਰਨ ਤਾਰਨ ਜਾਣਾ ਪੈਂਦਾ ਸੀ। ਭਾਵੇਂ ਛੋਟਾ ਹੀ ਸੀ, ਪਰ ਕਿਸੇ ਵੀ ਹੋਰ ਪਿੰਡ ਵਾਂਗ ਸਾਈਕਲਾਂ ਤੇ ਪਿੰਡੋਂ ਪਿੰਡ ਘੁੰਮਦੇ ਚੂੜੀਆਂ ਵਾਲੇ ਜਾਂ ਹੋਰ ਘਰੇਲੂ ਲੋੜਾਂ ਦਾ ਸਮਾਨ ਵੇਚਦੇ ਫੇਰੀ ਵਾਲੇ ਵੀ ਅਕਸਰ ਆ ਜਾਂਦੇ ਸਨ। ਚਿੱਠੀ ਪੱਤਰੀ ਵੀ ਹਾਤੇ ਵਿੱਚ ਆਉਣ ਲੱਗ ਪਈ ਸੀ। ਇੱਕ ਪੰਡਤ ਵੀ ਗਾਹੇ ਬਗਾਹੇ ਆ ਕੇ ਸਾਰੇ ਘਰੀਂ ਚੱਕਰ ਲਾ ਕੇ ਪੇਸ਼ੀਨ ਗੋਈਆਂ ਕਰ ਜਾਂਦਾ ਸੀ। ਇਸੇ ਸਬੰਧ ਵਿੱਚ ਯਾਦ ਆਇਆ ਕਿ ਉਦੋਂ ਮੈਂ ਸ਼ਾਇਦ ਪੰਜਵੀਂ ਜਮਾਤ ਵਿੱਚ ਸਾਂ। ਜਦੋਂ ਇੱਕ ਵਾਰ ਉਹ ਆਇਆ ਤਾਂ ਸਾਰਿਆਂ ਦੇ ਨਾਲ ਮੈਂ ਵੀ ਆਪਣਾ ਹੱਥ ਦਿਖਾ ਕੇ ਉਸ ਨੂੰ ਪੁੱਛਿਆ ਕਿ ਮੇਰੀ ਕਿਸਮਤ ਵਿੱਚ ਪੜ੍ਹਾਈ ਕਿੰਨੀ ਕੁ ਹੈ। ਉਸਨੇ ਮੇਰੇ ਵੱਲ ਦੇਖ ਕੇ ਕਿਹਾ ਕਿ ਦਸ ਕੁ ਜਮਾਤਾਂ ਪੜ੍ਹ ਲਏਂਗੀ। ਮੈਂ ਕਿਹਾ ਨਹੀਂ, ਮੈਂ ਤਾਂ ਜ਼ਿਆਦਾ ਪੜ੍ਹਾਂਗੀ। ਅਸਲ ਵਿੱਚ ਆਉਂਦੇ ਰਹਿਣ ਕਰਕੇ ਉਸ ਨੂੰ ਪਰਿਵਾਰਕ ਰਿਸ਼ਤਿਆਂ ਬਾਰੇ ਪਤਾ ਸੀ ਤੇ ਮੇਰੇ ਪਿਤਾ ਜੀ ਦੇ ਨੌਕਰੀ ਪੇਸ਼ਾ ਹੋਣ ਕਰਕੇ, ਅਮੀਰ ਸਰਦਾਰ ਨਾ ਹੋਣ ਕਰਕੇ ਉਸਨੇ ਅੰਦਾਜ਼ਾ ਲਾ ਲਿਆ ਸੀ ਕਿ ਮੇਰੇ ਕੋਲੋਂ ਇੰਨਾ ਕੁ ਹੀ ਪੜ੍ਹਿਆ ਜਾ ਸਕਣਾ ਹੈ। ਉਂਝੇ ਲੋਕ ਵੀ ਤਾਂ ਇੱਕ ਤਰ੍ਹਾਂ ਦੇ ਮਨੋਵਿਗਿਆਨੀ ਹੀ ਹੁੰਦੇ ਹਨ, ਕਿਸੇ ਦਾ ਹਾਲ ਜਾਂ ਉਸ ਦੀ ਮਰਜ਼ੀ ਵੇਖ ਕੇ ਉਹ ਜਿਹਾ ਜਵਾਬ ਦੇਣ ਵਾਲੇ। ਪਾਕਿਸਤਾਨ ਬਣਨ ਤੋਂ ਪਿੱਛੋਂ ਪਾਕਿਸਤਾਨ ਤੋਂ ਆਏ ਕੁਝ ਬਾਜ਼ੀਗਰ ਪਰਿਵਾਰ ਵੀ ਉਨੀ ਦਿਨੀਂ ਉੱਥੇ ਹੀ ਰਹਿੰਦੇ ਸਨ। ਮਾਸੜ ਜੀ ਯਾਨੀ ਕੈਪਟਨ ਨਰੈਣ ਸਿੰਘ, ਉਹਨਾਂ ਨੂੰ ਸਾਰੇ ਬਾਊ ਜੀ ਹੀ ਕਹਿੰਦੇ ਸਨ, ਨੇ ਬਾਜੀਗਰਾਂ ਨੂੰ ਦੋ ਕਿੱਲੇ ਜ਼ਮੀਨ ਰਹਿਣ ਵਾਸਤੇ ਦਿੱਤੀ ਹੁੰਦੀ ਸੀ। ਉਸ ਵਿੱਚ ਉਹ ਰੱਸੀਆਂ ਦੀ ਮਦਦ ਨਾਲ ਕਾਨੇ ਬੀੜ ਬੀੜ ਕੇ ਬਣਾਈਆਂ ਹੋਈਆਂ ਆਪਣੀਆਂ ਟੱਪਰੀਆਂ ਲਾ ਕੇ ਰਹਿੰਦੇ ਸਨ। ਉਹ ਕਈ ਪਰਿਵਾਰਾਂ ਦਾ ਇਕੱਠ ਹੁੰਦਾ ਸੀ, ਜਿਸ ਵਿੱਚ ਘੱਗਰੀਆਂ ਵਾਲੀਆਂ ਔਰਤਾਂ ਤੇ ਧੋਤੀਆਂ ਵਾਲੇ ਮਰਦ ਹੁੰਦੇ ਸਨ। ਖੱਚਰਾਂ ਤੇ ਖੋਤੇ ਵੀ ਟੱਪਰੀਆਂ ਦੇ ਵਿੱਚ ਵਿਚਾਲੇ ਹੀ ਬੱਝੇ ਹੋਏ ਹੁੰਦੇ ਸਨ। ਉਹਨਾਂ ਦੀ ਇੱਕ ਵਡੇਰੀ ਔਰਤ ਦਾ ਨਾਂ ਸੀ ਨਾਮੋ। ਉਹ ਬਹੁਤ ਸੋਹਣੀ, ਸਿਆਣੀ ਤੇ ਸੁਚੱਜੀ ਸੀ। ਅਕਸਰ ਹਾਤੇ ਦੇ ਘਰਾਂ ਵਿੱਚ ਕਿਸੇ ਕੰਮ ਕਾਰ ਵਾਸਤੇ ਸੱਦਣ ਤੇ ਨਾਮੋ ਹੀ ਆਉਂਦੀ ਰਹਿੰਦੀ ਸੀ। ਉਸ ਦੀ ਘੱਗਰੀ ਅੱਜ ਕੱਲ੍ਹ ਦੀਆਂ ਟੱਪਰੀਵਾਸ ਔਰਤਾਂ ਵਰਗੀ ਨਹੀਂ ਸੀ ਹੁੰਦੀ। ਉਸ ਉੱਤੇ ਰਜਾਈਆਂ ਤਲਾਈਆਂ ਵਾਂਗ ਨਗੰਦਿਆਂ ਵਰਗੇ ਨਿੱਕੇ ਨਿੱਕੇ ਤੋਪੇ ਲਾਏ ਹੁੰਦੇ ਸਨ। ਸ਼ਾਇਦ ਉਹ ਦੋ ਕੱਪੜਿਆਂ ਨੂੰ ਜੋੜ ਕੇ ਬਣਾਈ ਹੁੰਦੀ ਸੀ। ਇਸ ਤਰ੍ਹਾਂ ਬਣੀ ਹੋਣ ਕਰਕੇ ਉਸ ਨੂੰ ਵੱਟ ਨਹੀਂ ਸਨ ਪੈਂਦੇ ਤੇ ਮਜ਼ਬੂਤ ਵੀ ਰਹਿੰਦੀ ਹੋਵੇਗੀ। ਟੱਪਰੀਆਂ ਵਾਲੇ ਕੁਝ ਬੰਦੇ ਤਾਂ ਇੱਥੋਂ ਦੇ ਪਰਿਵਾਰਾਂ ਨਾਲ ਖੇਤੀ ਦਾ ਕੰਮ ਕਰਦੇ ਸਨ ਤੇ ਕੁਝ ਬਾਹਰ ਜਾ ਕੇ ਆਪਣੇ ਪੁਸ਼ਤੈਨੀ ਕੰਮ ਵੀ ਕਰਦੇ ਹੋਣਗੇ। ਮੈਂ ਦੂਸਰੀ ਜਾਂ ਤੀਸਰੀ ਜਮਾਤ ਵਿੱਚ ਪੜ੍ਹਦਿਆਂ ਕਈ ਵਾਰ ਉਹਨਾਂ ਦੀਆਂ ਟੱਪਰੀਆਂ ਵੱਲ ਚਲੀ ਜਾਂਦੀ ਸਾਂ। ਦਿਨੇ ਆਪਣੇ ਚੌਕੇ ਚੁੱਲ੍ਹੇ ਦੇ ਕੰਮਾਂ ਤੋਂ ਵਿਹਲੀਆਂ ਹੋ ਕੇ ਔਰਤਾਂ ਨੂੰ ਪੰਜ ਪੰਜ ਛੇ ਛੇ ਦੀ ਲਾਈਨ ਵਿੱਚ ਇੱਕ ਦੂਜੀ ਦੇ ਪਿੱਛੇ ਬੈਠੀਆਂ ਜੂਆਂ ਕੱਢਦਿਆਂ ਵੀ ਕਈ ਵਾਰ ਵੇਖਿਆ ਸੀ। ਹਰ ਦੋ ਸਾਲ ਪਿੱਛੋਂ ਉਹਨਾਂ ਦੀਆਂ ਰਹਿਣ ਵਾਲੀਆਂ ਪੈਲੀਆਂ ਬਦਲ ਦਿੱਤੀਆਂ ਜਾਂਦੀਆਂ ਸਨ। ਇੱਥੇ ਇੱਕ ਬਹੁਤ ਹੀ ਸੁਹਿਰਦ ਮੁਸਲਮਾਨ ਕਾਮਾ ਵੀ ਸੀ। ਉਸ ਦਾ ਅਸਲੀ ਨਾਮ ਤਾਂ ਪਤਾ ਨਹੀਂ ਕੀ ਸੀ, ਪਰ ਬੰਦੇ ਉਸ ਨੂੰ ਧੰਨਾ ਕਹਿੰਦੇ ਸਨ। ਧੰਨਾ ਕੰਨਾਂ ਤੋਂ ਬਿਲਕੁਲ ਬੋਲਾ ਸੀ, ਇਸ ਕਰਕੇ ਉਹਦਾ ਨਾਮ ਆਮ ਤੌਰ ਤੇ ਬੋਲਾ ਹੀ ਚੱਲਦਾ ਸੀ ਤੇ ਹਾਤੇ ਦੇ ਪਰਿਵਾਰਾਂ ਕੋਲ ਹੀ ਵਾਰੀ-ਵਾਰੀ ਰਹਿੰਦਾ ਸੀ। ਉਹ ਮਨਮਰਜ਼ੀ ਦਾ ਮਾਲਕ ਸੀ, ਪਰ ਜ਼ਿੰਮੇਵਾਰ ਇੰਨਾ ਸੀ ਕਿ ਜਿਸ ਨਾਲ ਜਿਹੜੇ ਸਾਲ ਵਾਸਤੇ ਕੰਮ ਕਰਨ ਦੀ ਗੱਲ ਕਰ ਲੈਂਦਾ, ਉਸ ਨੂੰ ਫਿਰ ਸਾਲ ਭਰ ਵਾਸਤੇ ਆਪਣੀ ਫਸਲ ਦੀ ਬਿਜਾਈ, ਕਟਾਈ ਤੇ ਸਾਂਭ ਸੰਭਾਲ ਆਦਿ ਦਾ ਕਿਸੇ ਤਰ੍ਹਾਂ ਦਾ ਕੋਈ ਫਿਕਰ ਨਾ ਰਹਿੰਦਾ। ਇਸ ਤਰ੍ਹਾਂ ਹਾਤਾ ਇੱਕ ਐਸਾ ਪਰਿਵਾਰਕ ਪਿੰਡ ਸੀ ਜਿੱਥੇ ਹਰ ਕੋਈ ਆਪਣੀ ਮਰਜ਼ੀ ਦਾ ਮਾਲਕ ਵੀ ਸੀ ਤੇ ਆਪਸੀ ਮਿਲਵਰਤਨ ਵੀ ਪੂਰੀ ਸੀ। ਭਾਵੇਂ ਚਾਰ ਚੁਫੇਰੇ ਸਹਿਯੋਗੀ ਸੱਜਣ ਸਨ, ਪਰ ਫਿਰ ਵੀ ਸਾਰਿਆਂ ਨੂੰ ਆਪਣੀ ਸੁਰੱਖਿਆ ਦਾ ਫਿਕਰ ਵੀ ਰਹਿੰਦਾ ਸੀ। ਮੈਨੂੰ ਯਾਦ ਹੈ ਕਿ ਮੇਰੀ ਮਾਸੀ ਤੇ ਮਾਸੜ ਜਦੋਂ ਰਾਤ ਨੂੰ ਸੌਣ ਲੱਗਦੇ ਤਾਂ ਦੋਵਾਂ ਦੇ ਮੰਜਿਆਂ ਤੇ ਇੱਕ ਪਾਸੇ ਬਿਸਤਰੇ ਹੇਠ ਬੰਦੂਕ ਰੱਖੀ ਹੁੰਦੀ ਸੀ। ਸ਼ਾਇਦ ਦੂਜੇ ਪਰਿਵਾਰ ਵੀ ਇਸੇ ਤਰ੍ਹਾਂ ਕਰਦੇ ਹੋਣਗੇ। ਸਾਰੇ ਸਰਦੇ ਪੁੱਜਦੇ ਸਰਦਾਰ ਸਨ ਤੇ ਚੰਗੀਆਂ ਨੌਕਰੀਆਂ ਤੋਂ ਰਿਟਾਇਰ ਹੋ ਕੇ ਆਏ ਸਨ। ਕੁਝ ਅਜੇ ਵੀ ਵੱਡੀਆਂ ਪੋਸਟਾਂ ਤੇ ਸਨ। ਸਾਰਿਆਂ ਦੇ ਬੱਚੇ ਵੀ ਪੜ੍ਹੇ ਲਿਖੇ ਸਨ ਤੇ ਮਨ ਮਰਜ਼ੀ ਨਾਲ ਜਿਉਣ ਵਾਲੇ ਵੀ ਸਨ। ਕਿਸੇ ਨੇ ਘੋੜੀ ਰੱਖੀ ਹੁੰਦੀ ਸੀ ਤੇ ਕਿਸੇ ਨੇ ਮੋਟਰਸਾਈਕਲ। ਇਸ ਘੁੱਗ ਵਸਦੇ ਨਿੱਕੇ ਜਿਹੇ ਪਿੰਡ ਵਿੱਚ ਮੇਰਾ ਆਖਰੀ ਚੱਕਰ ਉੱਨੀ ਸੌ ਸਤੱਤਰ ਵਿੱਚ ਲੱਗਾ ਸੀ। ਫਿਰ ਕੁਝ ਪਰਿਵਾਰਕ ਕਾਰਨ ਅਜਿਹੇ ਹੋ ਗਏ ਕਿ ਕਈ ਸਾਲ ਉਧਰ ਚੱਕਰ ਹੀ ਨਾ ਲੱਗਾ। ਕਦੇ-ਕਦੇ ਕਿਸੇ ਰਾਹੀਂ ਹਾਲਾਤ ਦਾ ਪਤਾ ਲੱਗ ਜਾਂਦਾ ਰਿਹਾ। ਮਾਸੜ ਜੀ ਦੀ ਮੌਤ ਤੋਂ ਬਾਅਦ ਉਹਨਾਂ ਦਾ ਇੱਕੋ ਇੱਕ ਲੜਕਾ ਇੱਥੋਂ ਦੀ ਜ਼ਮੀਨ ਵੇਚ ਕੇ ਮਾਲਵੇ ਵਿੱਚ ਆਪਣੇ ਸਹੁਰਿਆਂ ਦੇ ਪਿੰਡ ਰਹਿਣ ਚਲਾ ਗਿਆ, ਕਿਉਂਕਿ ਉਸ ਦੀ ਘਰਵਾਲੀ ਮਾਪਿਆਂ ਦੀ ਇਕੱਲੀ ਧੀ ਸੀ ਤੇ ਕਾਫੀ ਜ਼ਮੀਨ ਦੀ ਵਾਰਸ ਵੀ ਸੀ। ਲੜਕੀਆਂ ਪਹਿਲਾਂ ਹੀ ਵਿਆਹੀਆਂ ਹੋਈਆਂ ਸਨ। ਮਾਸੀ ਦਾ ਆਪਣੇ ਕਿਸੇ ਧੀ ਪੁੱਤਰ ਨਾਲ ਕੋਈ ਖਾਸ ਤਾਲਮੇਲ ਨਹੀਂ ਸੀ ਰਿਹਾ। ਪਹਿਲਾਂ ਉਹ ਕੋਈ ਦੇਰ ਜਾਵਾਂ ਰਾਏ ਪਿੰਡ ਜਾ ਕੇ ਰਹਿੰਦੀ ਰਹੀ ਤੇ ਫਿਰ ਤਰਨ ਤਾਰਨ ਬਿਰਧ ਘਰ ਵਿੱਚ ਹੀ ਪੂਰੀ ਹੋ ਗਈ। ਸੁਣਿਆ ਸੀ ਕਿ ਉਸ ਨੂੰ ਬਿਰਧ ਘਰ ਵਾਲਿਆਂ ਨੇ ਆਖਰੀ ਦਿਨਾਂ ਵਿੱਚ ਪੁੱਛਿਆ ਸੀ ਕਿ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਹੋਵੇ ਤਾਂ ਦੱਸੋ, ਬੁਲਾ ਦਈਏ।
ਉਸਨੇ ਕਿਹਾ ਸੀ ਕਿ ਮੇਰਾ ਕੋਈ ਨਹੀਂ। ਕਈ ਸਾਲ ਪਿੱਛੋਂ ਗੋਇੰਦਵਾਲ ਜਾਂਦਿਆਂ ਰਸਤੇ ਵਿੱਚ ਹਾਤੇ ਨੂੰ ਵੇਖਣ ਦੀ ਇੱਛਾ ਹੋਈ ਤਾਂ ਉੱਥੇ ਕਿਸੇ ਕੰਧ ਕੰਧੋਲੀ ਤੱਕ ਦੀ ਨਿਸ਼ਾਨੀ ਨਾ ਲੱਭੀ। ਪੈਲੀਆਂ ਹੀ ਪੈਲੀਆਂ ਸਨ। ਮਾਸੀ ਦੀ ਵੱਡੀ ਲੜਕੀ, ਜੋ ਅੱਜ ਕੱਲ੍ਹ ਆਪਣੀ ਬੇਟੀ ਕੋਲ ਗੁੜਗਾਉਂ ਰਹਿੰਦੀ ਹੈ, ਨੂੰ ਫੋਨ ਕਰਕੇ ਹਾਤੇ ਦੇ ਖਤਮ ਹੋ ਜਾਣ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਕੁਝ ਪਰਿਵਾਰਾਂ ਦੇ ਮੁੰਡੇ ਤਾਂ ਜਿੱਥੇ ਨੌਕਰੀਆਂ ਸਨ ਉੱਥੇ ਚਲੇ ਗਏ, ਇੱਕ ਟੱਬਰ ਦੇ ਲੜਕੇ ਵਿਦੇਸ਼ ਚਲੇ ਗਏ, ਬਾਕੀਆਂ ਨੇ ਇੱਧਰ ਉੱਧਰ ਦੋਸਤੀਆਂ ਕਰ ਲਈਆਂ, ਫਿਰ ਸ਼ਰਾਬ ਆਦਿ ਦੇ ਚੱਕਰ ਵਿੱਚ ਜ਼ਮੀਨਾਂ ਵੇਚ ਦਿੱਤੀਆਂ ਤੇ ਹਾਤੇ ਦਾ ਨਾਮ ਨਿਸ਼ਾਨ ਹੀ ਮਿਟ ਗਿਆ। ਇਸ ਤਰ੍ਹਾਂ ਇਹ ਪਿੰਡ ਜਿਵੇਂ ਇੱਕ ਪੀੜ੍ਹੀ ਦੇ ਹੱਥੀਂ, ਯਾਨੀ ਸ਼ਰਾਬੀ ਬੰਦੇ ਵੱਲੋਂ ਸ਼ਰਾਬਖੋਰੀ ਖਾਤਰ ਜ਼ਮੀਨ ਵੇਚਣ ਕਰਕੇ ਵਸਿਆ ਸੀ, ਉਸੇ ਹੀ ਤਰ੍ਹਾਂ ਅਗਲੀ ਪੀੜ੍ਹੀ ਦੇ ਹੱਥੋਂ ਧਰਤੀ ਤੋਂ ਮਿਟ ਵੀ ਗਿਆ। ਧੰਨਵਾਦ।